ਜੇ ਲੋਮੇ ਆਹ ਕੰਡਲ ਚੋਕਦੇ ਮੇਰੇ ਪੇਰਾ ਚ ਸਭ ਨੂੰ ਕੀ ਆ ਗੁਜਰਦੀ ਆ 12 ਸਾਲ ਹੋ ਗਏ ਨੇ ਪੁੱਤ ਨੇ ਵੋਟੀ ਪਿੱਛੇ ਲਾ ਕੇ ਬਾਪੂ ਨੂੰ ਤੇ ਬੇਬੇ ਨੂੰ ਘਰੋਂ ਕੱਢਿਆ ਹੋਇਆ 100 ਸਾਲ ਦੇ ਕਰੀਬ ਬਾਪੂ ਜੀ ਦੀ ਉਮਰ ਹੈ ਜੂਨ ਜੁਲਾਈ ਦੀ ਭਰੀ ਗਰਮੀ ਤੇ ਦਸੰਬਰ ਜਨਵਰੀ ਦੀ ਭਰੀ ਠੰਡ ਬਾਪੂ ਜੀ ਇੱਥੇ ਗਜ਼ਰਦੇ ਨੇ ਸੜਕ ਤੇ ਗਰਵਾਤ ਹੋ ਗਿਆ ਤੁਨ੍ਹ ਹੋ ਗਿਆ ਪਤਰਾਣੇ ਬਾਈ ਹੋਰ 잡 ਗਿਆ ਮੇਰੀ ਬਾਤ ਤਾਂ ਹੈਗਾ ਨਹੀਂ ਹੈਗਾ ਵੀ 10-10 ਰੁਪਏ ਦੀਆਂ ਫੁੱਲ ਵੜੀਆਂ ਨਾਲ ਗੁਜ਼ਾਰਾ ਤੁਸੀਂ ਕਰਦੇ ਰਹੇ ਸੀ ਸਾਲ ਪਹਿਲਾਂ ਵੀ ਤੁਹਾਡੋ ਕੋ ਇੰਟਰਵਿਊ ਕਰਨ ਆਏ ਸੀਗੇ ਤੁਸੀਂ ਆਪਣੇ ਪੁੱਤ ਨੂੰ ਮਾੜਾ ਵੀ ਨਹੀਂ ਕਹਿੰਦੇ ਹਾਲਾਂਕਿ ਉਹਨੇ ਤੁਹਾਨੂੰ ਘਰੋਂ ਕੱਢ ਦਿੱਤਾ ਇਸ ਉਮਰ 'ਚ ਕਿਵੇਂ ਜਿਗਰਾ ਪੈਂਦਾ ਹੈ ਆਪਣੀ ਕਮਾਈ ਆਪਣੀ ਖਾ ਮੈਂ ਤੇਰੇ ਕੋਲ ਕੁਝ ਮੰਗਣ ਨਹੀਂ ਜਾਣਾ ਨਾ ਮੈਂ ਮੰਗਦਾ ਮੈਂ ਜੀ ਨਹੀਂ ਸਕਦਾ ਤੇ ਲਮੋ ਗਾ ਵੀ ਆਪਣੀ ਕਮਾਈ ਕਰਾਂਗਾ ਜਨਾਂ ਚਰ ਮੇਰੇ ਤੇ ਚੱਲਣਗੇ ਮੈਂ ਤੇਰੇ ਕੋਲੋਂ ਨਹੀਂ ਦੇਵਾਂਗਾ ਨਾ ਕਮਾਵਾ ਕਰ ਕਮਾਵਾ ਮੰਗਾ ਗੋ ਬਾਪ ਕੋਲੋਂ ਮੈਂ ਤੇਰੇ ਕੋਲ ਕੁਝ ਨਹੀਂ ਮੰਗਣਾ ਲੱਗਦਾ ਮਦਰਸ ਡੇ ਫਾਦਰਸ ਡੇ ਤੇ ਅਸੀਂ ਇੱਕ ਸਟੋਰੀ ਤਾਂ ਪਾ ਦਨੇ ਆ ਕਿ ਮਾਪਿਓ ਬੰਦਾ ਪੁੱਛੇ ਕਦੀ ਮਾਪਿਓ ਬਣਾ ਵੀ ਕੋਈ ਦੇਣ ਲੱਗਿਆ ਜਿਹੜਾ ਇੱਕ ਦਿਨ ਬਣਾ ਚੜਜੀ ਖੜਾ ਲੱਗੇ ਮੇਰੇ ਪੁੱਤਾਂ ਦੇ ਵੀ ਜਿੰਨਾ ਨਿਰਰ ਸੰਜੋਗ ਦਿੱਤਾ ਮੈਂ ਦੇ ਉਹ ਹੀ ਉਹ ਆਉ ਸਾਹਮਣੇ ਬੋੜਾ ਲੱਗੀ ਉਹਦੇ ਕੋਪੜੇ ਨਿਕਲਦੇ ਸਾਬ ਨਾ ਕਹਿਣਾ ਸਭ ਦੇ ਦਿਲ ਚ ਵਸਦਾ ਮੇਰਾ ਕਲਕੀਆਂ ਵਾਲਾ ਵਸਦਾ ਜਿੰਨਾ ਜਿੱਟਰ ਜਿੱਤੇ ਲੋੜ ਪੈਂਦੀ ਆ ਆਂਡ ਕਲੋਂਦੀ ਆ ਇਹਾਂ ਦਿਨਾ ਚਾਹੁੰਦੇ ਅੱਜ ਦੇ ਨੌਜਵਾਨਾਂ ਨੂੰ ਕਿਉਂਕਿ ਮਾਪਿਆਂ ਦੀ ਇੰਨੀ ਕਦਰ ਨਹੀਂ ਹੈ ਸਾਰਾ ਦਿਨ ਬਾਹਰ ਕੱਢਣਗੇ ਤੇ ਸ਼ਾਮ ਤੇ ਸ਼ਾਮ ਨੂੰ ਆ ਕੇ ਮਾਪਿਆਂ ਨੂੰ ਗਾਲਾਂ ਕੱਢਣਗੇ ਵੀ ਤੁਸੀਂ ਸਾਨੂੰ ਆਵਾਜ਼ ਨਾ ਮਾਰੋ ਤੁਸੀਂ ਸਾਨੂੰ ਪੁੱਛੋ ਤੇ ਸਿੱਖ ਬੰਦਾ ਕਦੀ ਮੰਗਦਾ ਨਹੀਂ ਭਾਜੀ ਅਸੀਂ ਹਰਥਾ ਵੇਨੇ ਕਦੀ ਕੋਈ ਨਹੀਂ ਮੰਗਦਾ ਤੁਹਾਨੂੰ ਆਪ ਜਾਣਾ ਪੈਣਾ ਵਾ ਕਿਉਂਕਿ ਸਿੱਖਾਂ ਨੂੰ ਹੁੰਦਾ ਕਿ ਅਸੀਂ ਕੋਈ ਗੱਲ ਨਹੀਂ ਖੇਸ ਹੋ ਜਾਗੇ ਪਰ ਨਹੀਂ ਮੈਂ ਕਿਸੇ ਕੋਲ ਮੰਗਣਾ ਨਹੀਂ ਹੈਗਾ ਹੁਣ ਪਾਪੂ ਜੀ ਨੇ ਵੇਖੀ ਦਾਣਾ ਛਤਰੀ ਸਾਹਮਣੇ ਆਪਾਂ ਜਲੋਂ ਦੁਕਾਨ ਚ ਰੱਖ ਲਈਦੀ ਬਾਬੂ ਜੀ ਕਿੱਥੇ ਘਰੇ ਲੱਗੇ ਜਾਣਗੇ ਬਾਬੂ ਜੀ ਆ ਕਿੰਨਾ ਨਹੀਂ ਕਹਿੰਦੇ ਪੁੱਤ ਮੈਨੂੰ ਛਤਰੀ ਜਦੋਂ ਤੁਸੀਂ ਦੇਖਦੇ ਵਾਪੇ ਲਾਇ ਹਾਂ ਬਾਪੂ ਜੀ ਗਰਮੀ ਨਹੀਂ ਖਲੋਤੇ ਹੁੰਦੇ ਯਾ ਕਿਸੇ ਟਾਈਮ ਨਹੀਂ ਪਈ ਪਤਾ ਲੱਗਦਾ ਨਵੀਂਾ ਪਰ ਬਾਬੂ ਜੀ ਆਪ ਆਗੇ ਨਹੀਂ ਕਹਿੰਦੇ ਕਿ ਪੁੱਤ ਮੈਨੂੰ ਛਤਰੀ ਲਾ ਦੇ ਸਾਨੂੰ ਆਪ ਜਦੋਂ ਨਾ ਵੇਖਿਆ ਹੋਇਆ ਯਾਰ ਬਾਬੂ ਜੀ ਛਤਰੀ ਲਾਣ ਦਿੱਤਾ ਉਹ ਲਗੇ ਛਤਰੀ ਲਾ ਦਈਏ ਫਿਰਾਂ ਦੋਸਤੋ ਇੱਕ ਮਦਰਸ ਡੇ ਤੇ ਪਾਈ ਸਟੋਰੀ ਇੱਕ ਫਾਦਰਸ ਡੇ ਤੇ ਪਾਈ ਸਟੋਰੀ ਦਾ ਕੀ ਮੁੱਲ ਹੈ ਕਿ ਸਾਰਾ ਸਾਲ ਮਾਪਿਆਂ ਤੋਂ ਬਿਨਾ ਕੱਢਦੇ ਹੋ ਜੋ ਇੱਕ ਦਿਨ ਮਾਪਿਆਂ ਲਈ ਸਟੋਰੀ ਪੈਂਦੀ ਹੈ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਅਜੀਤ ਨਗਰ ਖੰਡੇ ਵਾਲੇ ਚੌਂਕ ਦੇ ਜਿੱਥੇ ਇਸ ਬਾਪੂ ਜੀ ਨੂੰ ਕਰੀਬ-ਕਰੀਬ 3 ਸਾਲ ਹੋ ਗਏ ਨੇ ਇਹ 10-10 ਰੁਪਏ ਦੀਆਂ ਫੁੱਲ ਵੜੀਆਂ ਵੇਚ ਕੇ ਗੁਜ਼ਾਰਾ ਕਰਦੇ ਆ 12 ਸਾਲ ਹੋ ਗਏ ਨੇ ਪੁੱਤ ਨੇ ਵੋਟੀ ਪਿੱਛੇ ਲੱਗ ਕੇ ਬਾਪੂ ਨੂੰ ਤੇ ਬੇਬੇ ਨੂੰ ਘਰੋਂ ਕੱਢਿਆ ਹੋਇਆ 100 ਸਾਲ ਦੇ ਕਰੀਬ ਬਾਪੂ ਜੀ ਦੀ ਉਮਰ ਹੈ ਜੂਨ ਜੁਲਾਈ ਦੀ ਭਰੀ ਗਰਮੀ ਤੇ ਦਸੰਬਰ ਜਨਵਰੀ ਦੀ ਭਰੀ ਠੰਡ ਬਾਪੂ ਜੀ ਇੱਥੇ ਗੁਜ਼ਾਰਦੇ ਨੇ ਸੜਕ ਤੇ ਤੇ ਇਹ ਜੋ ਜੋ ਤੁਸੀਂ ਛਤਰੀ ਦੇਖ ਰਹੇ ਹੋ ਇਹ ਵੀ ਕੁਝ ਕੇ ਸਮਾਂ ਹੋਇਆ ਸਾਹਮਣੇ ਇੱਕ ਨੌਜਵਾਨ ਹੈ ਉਸ ਦੀ ਦਸਤਾਰ ਦੀ ਦੁਕਾਨ ਹੈ ਉਸ ਨੇ ਜਿਹੜੀ ਛਤਰੀ ਲਾ ਕੇ ਦਿੱਤੀ ਹੈ ਬਾਪੂ ਜੀ ਨੂੰ ਸਾਥ ਦੇਣ ਵਾਲੇ ਦੇ ਵੀ ਜਾਂਦੇ ਨੇ ਆਪਣੇ ਕਈ ਵਾਰ ਨਹੀਂ ਦਿੰਦੇ ਪਰ ਬਗਾਨੇ ਕਈ ਵਾਰ ਖੜ ਜਾਂਦੇ ਅਸੀਂ ਇੱਥੇ ਸਾਲ ਪਹਿਲਾਂ ਵੀ ਆਏ ਸੀ ਉਦੋਂ ਹਾਲਾਤ ਕੁਝ ਬਹੁਤ ਮਾੜੇ ਸੀਗੇ ਪਰ ਹੁਣ ਜਿਹੜੇ ਆ ਕਾਫੀ ਸੁਧਰਦੇ ਹੋਏ ਨਜ਼ਰ ਆ ਰਿਹਾ ਬਾਪੂ ਜੀ ਨੇ ਆਪਣੀ ਛੱਤ ਮਿਲ ਗਈ ਹੈ ਘਟੋ ਘਟ ਰਹਿਣ ਦੇ ਲਈ ਜਿਸ ਦੇ ਨਾਲ ਬਾਪੂ ਜੀ ਤੇ ਬੇਬੇ ਜੀ ਆਰਾਮ ਨਾਲ ਛੱਤ ਥੱਲੇ ਸੋ ਸਕਦੇ ਗੱਲਬਾਤ ਕਰਦੇ ਆ ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਰ ਜੀ ਕਾ ਖਾਲਸਾ ਵਾਰ ਜੀ ਕੀ ਫਤਿਹ ਚੜ੍ਹਦੀ ਕਲਾ ਰੱਖੇ ਮੇਰੇ ਪੁੱਤਾਂ ਦੇ ਵੀ ਜਿਹਨਾਂ ਨੇ ਮੇਰਾ ਸੰਯੋਗ ਦਿੱਤਾ ਮੈਂ ਤੇ ਉਹ ਹੀ ਉਹ ਆਹ ਸਾਹਮਣੇ ਫੋਟੋ ਲੱਗੀ ਉਹਦੇ ਫੋਟੋ ਦੇ ਨਕਲ ਦੇ ਦਾ ਸਾਬ ਨਾ ਕਹਿਣਾ ਸਭ ਦੇ ਦਿਲ ਤੇ ਵੱਸਦਾ ਮੇਰਾ ਕਲਗੀਆਂ ਵਾਲਾ ਵਾਦਾ ਜਿੰਨਾ ਜਿੱਤੇ ਲੋਡ ਪੈਂਦੀ ਆ ਆਣ ਕਲੋਂਦੇ ਆ ਉਹਦੀ ਜਿੰਨੀ ਵਡਿਆਈ ਕਰ ਲਾਂਗਾ ਮੈਂ ਉਹਨੀ ਥੋੜੀ ਕਰਾਂਗਾ ਬੱਪੂ ਇਹਨਾਂ ਚੜਦੀ ਕਲਾ 'ਚ ਕਿਵੇਂ ਰਹਿੰਦੇ ਹੋ ਇੱਥੇ ਤੁਸੀਂ 12 ਸਾਲ ਸੜਕਾਂ ਤੇ ਕੱਢ ਤੇ 100 ਸਾਲ ਦੇ ਕਰੀਬ ਤੁਹਾਡੀ ਉਮਰ ਹੈ 3 ਸਾਲ ਹੋ ਗਏ ਤੁਹਾਨੂੰ ਇੱਥੇ 10 ਰੁਪਏ ਦੀ ਫੁੱਲ ਵੜੀਆਂ ਵੇਚਦੇ ਇੰਨੀ ਚੜਦੀ ਕਲਾ ਕਿੱਥੋਂ ਆਉਂਦੀ ਹੈ ਜੀ ਚੜਦੀ ਕਲਾ ਮੈਂ ਜੀ ਕਲਗੀਆਂ ਵਾਲਾ ਹਵਲ ਕਰਵਾਉਂਦਾ ਜਿਉ ਮੇਰਾ ਸਹਾਈਤਾ ਕਰਦਾ ਤਾਂ ਮੇਰਾ ਬਾਪ ਹੈ ਨਾ ਤੇ ਹੋਰ ਬਾਪ ਬਾਪ ਤੋੜੇ ਪੇਰਦੇ ਆ ਕਿਉਂ ਨਹੀਂ ਕੋਈ ਪੁੱਛਦਾ ਆਪਣੇ ਘਰ ਦੇ ਨੂੰ ਪੁੱਤਾਂ ਨੂੰ ਸਾਥ ਵਾਧੇ ਦਿੱਤਾ ਤੇ ਉਹ ਪਿਓ ਨਹੀਂ ਕਿਹੋਣਾ ਕੋਈ ਟਾਈਮ ਆਹੀ ਵੀ ਇਹ ਤੇ ਮਾੜੀ ਬੋਲਣਾ ਨਹੀਂ ਇਸੇ ਚੋਂ ਚ ਇਹਨੇ ਐਂ ਆਉਂ ਰੱਖਿਆ ਵੀ 10-10 ਰੁਪਏ ਦੀਆਂ ਫੁੱਲ ਵੜੀਆਂ ਨਾਲ ਗੁਜ਼ਾਰਾ ਤੁਸੀਂ ਕਰਦੇ ਰਹੇ ਸੀ ਸਾਲ ਪਹਿਲਾਂ ਵੀ ਤੁਹਾਡੇ ਕੋਲ ਇੰਟਰਵਿਊ ਕਰਨ ਆਏ ਸੀਗੇ ਤੁਸੀਂ ਆਪਣੇ ਪੁੱਤ ਨੂੰ ਮਾੜਾ ਵੀ ਨਹੀਂ ਕਹਿੰਦੇ ਹਾਲਾਂਕਿ ਉਹਨੇ ਤੁਹਾਨੂੰ ਘਰੋਂ ਕੱਢ ਦਿੱਤਾ ਇਸ ਉਮਰ 'ਚ ਕਿਵੇਂ ਜਿਗਰਾ ਪੈਂਦਾ ਇਸ ਦੇਖੋ ਨੂੰ ਮੇਰਾ ਜਿੰਨ ਜੇ ਹੋਵੇ ਆਦਰ ਤਾਂ ਕਿਉਂ ਨਾ ਹੋਵੇ ਬੇਆਦਰ ਕਿਉਂ ਹੋਵੇ ਬੇਆਦਰ ਅੰਦਰ ਜਦੋਂ ਅੰਦਰ ਨੂੰ ਮੈਂ ਮੇਰੇ ਮੂਹੇ ਇਹ ਨਹੀਂ ਦਿਖਦਾ ਤੇ ਮੇਰਾ ਬੱਚਾ ਮਾਰਾ ਆਂਗ ਹੀ ਲਿਆ ਮੈਂ ਜਦ ਮਾਰਾ ਕੋਈ ਗੱਲ ਆ ਗਈ ਆ ਮੈਂ ਪੁੱਤ ਨੂੰ ਇਹ ਮਾਰਾ ਲੱਜ ਨਹੀਂ ਕਹਿੰਦਾ ਮੈਂ ਪੁੱਤ ਆਪਣੀ ਘਮਾ ਆਪਣੀ ਖਾ ਮੈਂ ਤੇਰੇ ਕੋ ਕੁਝ ਮੰਗਣ ਨਹੀਂ ਜਾਣਾ ਨਾ ਮੈਂ ਮੰਗਦਾ ਮੈਂ ਜੀ ਨਹੀਂ ਸਕਦਾ ਤਾਂ ਲੰਮਾ ਗਾ ਵੀ ਨਹੀਂ ਆਪਣੀ ਕਮਾਈ ਕਰਾਂਗਾ ਜੰਨਾ ਚਰ ਮੇਰੇ ਹੱਡ ਚੱਲਣਗੇ ਮੈਂ ਤੇਰੇ ਕੋਲ ਬੂਏ ਨਹੀਂ ਆਵਾਂਗਾ ਨਾ ਨਾ ਕਮਾਵਾਂਗਾ ਰਕਾਵਾਂਗਾ ਮੰਗਾ ਕੋ ਬਾਪ ਕੋਲ ਮੈਂ ਤੇਰੇ ਕੋਲ ਕੁਝ ਨਹੀਂ ਮੰਗਣਾ ਤੇ ਨਾਂ ਮੈਂ ਕਿਸੇ ਅੱਗੇ ਟਲੀ ਟਡਣੀ ਹਾਂ ਬਾਪੂ ਜੀ ਹਰ ਵੇਲੇ ਤੁਸੀਂ ਕਲਗੀਧਰ ਪਾਸ਼ਾ ਜੀ ਨੂੰ ਯਾਦ ਕਰਦੇ ਹੋ ਕੀ ਖਿਆਲ ਆਉਂਦੇ ਨੇ ਦਿਮਾਗ ਦੇ ਵਿੱਚ ਕਿ ਤੁਸੀਂ ਦਸ਼ਮ ਪਿਤਾ ਨੂੰ ਯਾਦ ਕਰਨ ਲੱਗ ਜਾਂਦੇ ਮੈਨੂੰ ਜਿੱਦਾਂ ਰੂਪ ਆ ਜਾਂਦਾ ਮੇਰੇ ਮਨ 'ਚ ਉਹ ਸਾਹਮਣੇ ਖਲੋਤੇ ਹੁੰਦੇ ਮੇਰੀ ਨਹੀਂ ਯਕੀਨ ਆ ਤੋ ਵੀਨਾ ਪਾਰਕ ਚ ਚਲ ਜਾ ਹੱਡੀ ਬੀਤੀ ਗੱਲ ਸੁਣਾਵੇਗਾ ਹੱਡੀ ਬੀਤੀ ਗੱਲ ਸੁਣਾਏਗਾ ਪਾਰਕੇ ਜਾ ਕੇ ਪੁੱਛ ਲਗਦੇ ਹੋ ਕਿ ਤੇਨਾਂ ਕਿੱਦਾਂ ਬੀਤੀ ਸੀ ਹਤੰ ਦਾ ਸੀ ਨਾ ਗੱਲ ਜੀ ਬਸ ਇਹ ਉਹ ਐਦਾ ਹੀ ਖਲੋਦਾ ਜਦੋਂ ਆਪਾਂ ਬੈਠੇ ਹੋਂ ਕਾਨਾ ਫੜ ਗਿਆ ਇਹ ਕਹਨੋ ਕਾਨਾ ਫੜ ਗਿਆ ਇਹ ਹੈਗੇ ਕਾਂਗਰਸ ਬਾਪੂ ਜੀ ਅ ਤੁਸੀਂ 100 ਸਾਲ ਦੇ ਕਰੀਬ ਹੋ 80 90 ਸਾਲ ਦੇ ਮਾਤਾ ਜੀ ਵੀ ਹੋਣਗੇ ਉਹਨਾਂ ਨੂੰ ਤੁਸੀਂ ਘਰੇ ਛੱਡ ਕੇ ਆਉਂਦੇ ਹੋ ਆਪ ਮਿਹਨਤ ਕਰਦੇ ਹੋ ਹਮਸਫਰ ਦਾ ਇੰਨਾ ਸਾਥ ਬਣੇ ਉਹਨਾਂ ਦਾ ਮਨਕਾ ਟੁੱਟ ਗਿਆ ਜੀ ਬੰਦਾ ਜਿਹੜਾ ਕੰਦੇ ਨਾ ਕਿਸੇ ਨਾਲ ਧੱਕਾ ਕਰਨਾ ਇਹ ਵੀ ਨਜਾਇਜ਼ ਆ ਕੋਈ ਆਪਣੇ ਧਰਮ ਦੇ ਤੇ ਚੱਲਦੇ ਤਾਂ ਧੱਕੇ ਫੇਰ ਵੀ ਵੱਜੇ ਤਾਂ ਫਿਰ ਮਨ ਨੂੰ ਠੇਸ ਕੀ ਵੱਜੇਗੀ ਪੁੱਤ ਦੀ ਯਾਦ ਆਉਂਦੀ ਹੈ ਪੁੱਤ ਤੋਂ ਦੂਰ ਰਹਿ ਰਹੇ 12 ਸਾਲ ਹੋ ਗਏ ਮੈਨੂੰ ਜੱਦਾ ਕਹਿੰਦੇ ਨਾ ਅੱਖਾਂ ਤੋਂ ਦੂਰ ਹੋ ਗਿਆ ਚੰਨ ਹੋ ਗਿਆ ਬਦਲਾਂ ਦੇ ਓਲੇ ਉਹ ਸਾਬੜਿਆ ਮੇਰੇ ਗਣਾ ਦਾ ਦਲ ਚੰਨ ਹੋ ਗਿਆ ਬਦਲਾਂ ਦੇ ਹੋਰ ਬਾਈ ਹੋਰ ਸਾਬ ਹੋ ਗਿਆ ਮੇਰੀ ਬਾਤ ਸਹੇਗਾ ਨਹੀਂ ਹੈਗਾ ਜੇ ਲੋ ਮੈਂ ਆ ਕੰਡੇ ਚੁਪਦੇ ਮੇਰੇ ਪੈਰਾ ਚ ਤਾਂ ਮੈਨੂੰ ਕੀ ਹੋ ਆ ਗੁਜ਼ਰਦੀ ਆ ਇਹ ਜੇ ਵਟਾ ਕਿਹੜਾ ਸੁਸਿਆ ਦੇ ਰਿਹਾ ਦੇ ਜਿਹੜੇ ਆਚਰਤ ਦੇਰ ਤੇ ਰੋਬਟ ਦਾ ਵਿੱਚ ਹੋਗਾ ਇੱਕ ਵਾਰ ਬਾਪੂ ਜੀ ਦੀਆਂ ਅੱਖਾਂ ਦਿਖਾਇਓ ਸਹਿਯੋਗੀ ਨੂੰ ਕਹੂੰਗਾ ਇਹ ਅੱਖਾਂ ਵਾਲੇ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਪੂ ਜੀ ਕਿਹੜੇ ਹਾਲਾਤਾਂ 'ਚ ਹੋਣਗੇ ਰੋਣ ਲੱਗ ਕੇ ਬਾਪੂ ਜੀ ਇੰਟਰਵਿਊ ਕਰਾਉਂਦੇ ਆ ਕਿ ਮਤਲਬ ਜਿਗਰਾ ਦੇਖੋ ਤੁਸੀਂ ਬਾਪੂ ਜੀ ਦਾ ਪੁੱਤ ਨੇ ਘਰੋਂ ਕੱਢ ਦਿੱਤਾ ਪਰ ਪੁੱਤ ਨੂੰ ਮਾੜਾ ਨਹੀਂ ਆਖਣਾ ਇਸ ਕਰਕੇ ਕਿ ਉਹਦੀ ਵੀ ਅੱਗੇ ਬੱਚੇ ਆ हां नू ਨਾਲ ਜ਼ਰੂਰ ਗਰੇ ਸ਼ਿਕਵੇ ਨੇ ਕਿਉਂਕਿ ਬਾਪੂ ਜੀ ਕਹਿੰਦੇ ਨੇ ਕਿ ਉਹਨੇ ਨੂ ਕਰਕੇ ਕਿਹਾ ਬਾਪੂ ਜੀ ਥੋੜੀ ਜਿਹੜੀ ਨੂ ਸੀਗੀ ਕੀ ਗੱਲਬਾਤ ਬਣੀ ਉਹਨੇ ਘਰੋਂ ਕੱਢਿਆ ਕਿਵੇਂ ਬੋਲਦੀ ਸੀ ਤੁਹਾਡੇ ਨਾਲ ਰੋਟੀ ਨਹੀਂ ਪੱਕਦੀ ਕੱਪੜਾ ਨਹੀਂ ਝੋਤਾ ਤੱਪੇ ਕੋਲ ਉਹਨੇ ਕੀ ਆਖਣਾ ਫਿਰ ਫੇ ਚੋਪੜ ਨੂੰ ਫੇ ਖਾਂਦੇ ਮਤਲ ਹੋਇਆ ਖਾਂਦੇ ਮਤਲ ਹੋਇਆ ਨਾ ਜਦੋਂ ਮਹਾਪਿਆ ਨੂੰ ਜਦੋਂ ਜਿੱਥੇ ਉਮਰ ਕੱਟਣੀ ਆ ਕਿ ਮੈਨੇ ਕੱਪੜਾ ਨਹੀਂ ਝੋਤਾ ਰੋਟੀ ਨਹੀਂ ਪੱਕਦੀ ਤਪਰ ਕੀ ਉਹਦਾ ਸੋਕਾ ਦਾ ਹਰਗੇ ਮਕਾਨ ਵੀ ਛੱਡ ਤਾ ਭਰਿਆ ਕਰ ਛੱਡ ਕੇ ਆ ਗਿਆ ਤਿੰਨੇ ਕੱਪੜੇ ਨਿਕਲੇ ਆ ਵੀਰ ਨਾਲ ਅਸੀਂ ਵੀਰ ਨਾਲ ਵੀ ਗੱਲਬਾਤ ਕਰਾਂਗੇ ਵੀਰ ਜੀ ਆਜੋ ਬੈਠੋ ਤੁਸੀਂ ਇੱਥੇ ਇਹ ਵੀਰ ਹੁਣੀ ਸਾਹਮਣੇ ਦੁਕਾਨਾ ਵੀਰ ਦੀ ਦਸਤਾਰ ਦੀ ਤੇ ਇਹ ਵੀਰ ਬਾਪੂ ਜੀ ਨੂੰ ਰੋਜ਼ ਦੇਖਦੇ ਇੱਥੇ ਭਰੀ ਗਰਮੀ ਸਰਦੀ ਦੇ ਵਿੱਚ ਬਾਪੂ ਜੀ ਇੱਥੇ ਬੈਠਦੇ ਨੇ ਸੜਕ ਦੇ ਉੱਤੇ ਇਹ ਛਤਰੀ ਵੀ ਵੀਰ ਨੇ ਲਾ ਕੇ ਦਿੱਤੀ ਆ ਛਾਂ ਕਰਕੇ ਵੀਰ ਜੀ ਕੀ ਹਾਲਾਤ ਦੇਖਦੇ ਹੋ ਬਾਪੂ ਜੀ ਸਵੇਰ ਤੋਂ ਸ਼ਾਮ ਤੁਸੀਂ ਇੱਥੇ ਹੁੰਦੇ ਹੋ ਕਿਵੇਂ ਬਾਪੂ ਜੀ ਇੱਥੇ ਗੁਜ਼ਾਰਾ ਕਰਦੇ ਹੋ ਭਾਜੀ ਇਹ ਹਾਲਾਤ ਦੇ ਹਨ ਨਹੀਂ ਪਤਾ ਕੀ ਹੈ ਹਨ ਜਿਵੇਂ ਹੁਣ ਮੈਂ ਸਾਹਮਣੇ ਆਇਆ ਆ ਪੈਸੀ ਚ ਬੈਠੇ ਆ ਪਰ ਇੱਥੇ ਆ ਕੇ ਪਰ ਲੱਗਦਾ ਗਰਮੀ ਬਹੁਤ ਜ਼ਿਆਦੀ ਆ ਤੇ ਬਾਪੂ ਜੀ ਕੋਈ ਨਾ ਕੋਈ ਇੱਥੇ ਪਾਣੀ ਨਾ ਹਨ ਅਰੇਂਜਮੈਂਟ ਤੇ ਚਲੋ ਇਹ ਤੇ ਵਧੀਆ ਘਰ ਲੈਣ ਹਨਾ ਥਾਂ ਦਿੱਤੀ ਹੋਈ ਆ ਤੇ ਬਾਬਾ ਜੀ ਬਾਪੂ ਜੀ ਬਹਿ ਗਏ ਇੱਥੇ ਆਪਣਾ ਕੰਮ ਕਰ ਲੈਂਦੇ ਆ ਪਰ ਬਹੁਤ ਔਖਾ ਕੰਮ ਆ ਯਾਰ ਸਾਨੂੰ ਨਾ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ ਜਿਵੇਂ ਪਿੱਛੇ ਮਦਰਸਡੇ ਨੰਗਿਆ ਫਾਦਰਸਡੇ ਹਨਾ ਨੰਗ ਦਾ ਆਪਾਂ ਘਰੇ ਬਹਿ ਕੇ ਤੇ ਸਾਰੇ ਮਾਂ ਪਿਓ ਨੇ ਆਪਣੇ ਕੇਕ ਕੱਟ ਲੈਣੇ ਆ ਰੋਟੀ ਪਾਣੀ ਖਾ ਲੈਣੇ ਵਧੀਆ ਹਨਾ ਤੇ ਮੈਨੂੰ ਵੈਸੇ ਲੱਗਦਾ ਕਿ ਇਹਨੂੰ ਉਹ ਜਿਹੜੇ ਪੈਸੇ ਆ ਪੁੱਤੇ ਖਰਚਦੇ ਨਾ ਸਗੋਂ ਸਾਰੀ ਫੈਮਿਲੀ ਦੇ ਨਾਲ ਆਓ ਜਿਹੜਾ ਬੰਦਾ ਜ਼ਰੂਰਤਮੰਦ ਲੱਗਦਾ ਵਾ ਉਹਨੂੰ ਆਕੇ ਤੁਸੀਂ ਸੇਵਾ ਕਰੋ ਯਾਰ ਕਿਉਂਕਿ ਆ ਛਤਰੀ ਜਿਵੇਂ ਹਨਾ ਇਹ ਮੈਂ ਨਹੀਂ ਭਾਈ ਲਾਈ ਹਨਾ ਆਪਣਾ ਯਾਰ ਹੀ ਮੈਂ ਵੀ ਉੱਥੇ ਬੈਠਦਾ ਹੋਰ ਵੀ ਯਾਰ ਦੋਸਤਾਂ ਦੇ ਸਾਰੇ ਉੱਥੇ ਬੈਠਦੇ ਪਰ ਉਸ ਬੰਦੇ ਦੀ ਨਿਗਾਹ ਹੀ ਉਸ ਬੰਦੇ ਨੇ ਵੇਖਿਆ ਯਾਰ ਗਰਮੀ ਹੁੰਦੀ ਬਾਪੂ ਜੀ ਕਹਿੰਦੀ ਇੱਧਰ ਕਦੀ ਇੱਧਰ ਕਦੀ ਇੱਧਰ ਸਾਰਿਆਂ ਦੀ ਸੋਚ ਵੱਖਰੀ ਆ ਉਹਨੇ ਕੁਛ ਨਹੀਂ ਕੀਤਾ ਉਹਨੇ ਲਿਆ ਕੇ ਚੁੱਪ ਕਰਕੇ ਛਤਰੀ ਲੈ ਕੇ ਲਾਤੀ ਵੇਖੋ ਏ ਉਸ ਬੰਦੇ ਦੀ ਆ ਅਸੀਂ ਵੀ ਸਾਰੇ ਉਸੇ ਜਗ੍ਹਾ ਤੇ ਆ ਪਰ ਉਹਦੀ ਨਿਗਾ ਚਾਹੀਏ ਉਹਦਾ ਰੱਬ ਨੇ ਜਿਸ ਹੱਥ ਲਿਖਿਆ ਉਸ ਤੋਂ ਸੇਵਾ ਹਣੀ ਉਹਨੇ ਉਹ ਕਰਤੀ ਤਾਂ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਇਹ ਨਹੀਂ ਹੈ ਕਿ ਵੇਖੋ ਆਪਾਂ ਕਿਸੇ ਦੀ ਹਲਪ ਕਰਨੀ ਨਾ ਕਿਤੇ ਸਿੱਖ ਬੰਦਾ ਕਦੀ ਮੰਗਦਾ ਨਹੀਂ ਆ ਭਾਜੀ ਅਸੀਂ ਹਰਥਾਂ ਵੇਨੇ ਕਦੀ ਕੋਈ ਨਹੀਂ ਮੰਗਦਾ ਤੁਹਾਨੂੰ ਆਪ ਜਾਣਾ ਪੈਣਾ ਵਾ ਕਿਉਂਕਿ ਸਿੱਖਾਂ ਨੂੰ ਹੁੰਦਾ ਕਿ ਅਸੀਂ ਕੋਈ ਗੱਲ ਨਹੀਂ ਭੁੱਖੇ ਸੋ ਜਾਾਂਗੇ ਪਰ ਨਹੀਂ ਮੈਂ ਕਿਸੇ ਕੋਲ ਮੰਗਣਾ ਨਹੀਂ ਹੈਗਾ ਹੁਣ ਪਾਪੂ ਜੀ ਨੇ ਵੇਖੀ ਤਾਂ ਨਾ ਛਤਰੀ ਸਾਹਮਣੇ ਆਪਾਂ ਚਲੋ ਹਾਂ ਦੁਕਾਨ 'ਚ ਰੱਖ ਲਈ ਦੀ ਬਾਪੂ ਜੀ ਕਿੱਥੇ ਘਰੇ ਲੱਗੇ ਜਾਣਗੇ ਬਾਪੂ ਜੀ ਆ ਕਿੰਨਾ ਨਹੀਂ ਕਹਿੰਦੇ ਪੁੱਤ ਮੈਨੂੰ ਛਤਰੀ ਲਾ ਦੇ ਜਦੋਂ ਤੁਸੀਂ ਦੇਖ ਦਿਓ ਆਪੇ ਲਾ ਜੀ ਹਾਂ ਬਾਪੂ ਜੀ ਗਰਮੀ 'ਚ ਖਲੋਤੇ ਹੁੰਦੇ ਜਾਂ ਕਿਸੇ ਟਾਈਮ ਨਹੀਂ ਪਈ ਪਤਾ ਲੱਗਦਾ ਨਹੀਂ ਨਾ ਪਰ ਬਾਪੂ ਜੀ ਆਪ ਆਗੇ ਨਹੀਂ ਕਹਿੰਦੇ ਕਿ ਪੁੱਤ ਮੈਨੂੰ ਛਤਰੀ ਲਾ ਦੇ ਸਾਨੂੰ ਆਪ ਜਦੋਂ ਹਨਾ ਵੇਖੀਦਾ ਉਹ ਯਾਰ ਬਾਪੂ ਜੀ ਛਤਰੀ ਲੈਣ ਜਿੱਤੇ ਬੋਲ ਗਏ ਛਤਰੀ ਲਾ ਦਈਏ ਪਹਿਲਾਂ ਵੀਰੇ ਕੀ ਲੱਗਦਾ ਹੈ ਮਦਰਸ ਡੇ ਫਾਦਰਸ ਡੇ ਤੇ ਅਸੀਂ ਇੱਕ ਸਟੋਰੀ ਤਾਂ ਪਾ ਦਨੇ ਆ ਕਿ ਮਾਪਿਓ ਬੰਦਾ ਪੁੱਛੇ ਕਦੀ ਮਾਪਿਓ ਬਣਾ ਵੀ ਕੋਈ ਦਿਨ ਲੰਘਿਆ ਜਿਹੜਾ ਇੱਕ ਦਿਨ ਬਣਾਉਂਦੇ ਮਾਪਿਓ ਵੇਖੋ ਸਾਰੇ ਦਿਨ ਮਾ ਦੇ ਹੀ ਆ ਤੇ ਸਾਰੇ ਦਿਨ ਪਿਓ ਦੇ ਹੀ ਆ ਸਵੇਰੇ ਠੋਣਾ ਮਾਂ ਨੇ ਰੋਟੀ ਮਾਂ ਨੇ ਖਵਾਉਣੀ ਕੱਪੜੇ ਮਾਂ ਨੇ ਧੋਕੇ ਦੇਨੇ ਤੇ ਪਿਓ ਦੀ سپورਟ ਤੇ ਅਸੀਂ ਦੱਸ ਹੀ ਨਹੀਂ ਸਕਦੇ ਹਨਾ ਮੋਰਲ سپورਟ ਪਿਓ ਦੀ ਨਹੀਂ ਕਿ ਪਿਓ ਹੁੰਦਾ ਰ ਟੈਨਸ਼ਨ ਨਹੀਂ ਦੁਨੀਆ ਤੇ ਯਾਰ ਆਜੇ ਜਿਹੜਾ ਮਰਜ਼ੀ ਵੇਚ ਲਾਂਗੇ ਚੁੱਕ ਦਾਂਗੇ ਫੱਟੇ ਬਸ ਇਹ ਚੀਜ਼ ਆ ਸਾਰੇ ਦਿਨ ਮਾ ਪਿਓ ਦੇ ਹੀ ਆ ਉਹ ਤੇ ਚਲੋ ਕੋਸ਼ੇ ਬਾਜੀ ਅੱਜਕੱਲ ਤੁਹਾਨੂੰ ਪਤਾ ਯਾ ਸਟੋਰੀ ਪਾਤੀ ਇੱਕ ਦਿਨ ਮਾ ਦੇ ਨਾਲ ਹੈਪੀ ਮਦਰਸਡੇ ਮਾਂ ਇਹ ਉਹ ਬਾਜ ਭਾਵੇਂ ਦੀ ਮਾਂ ਨੂੰ ਪਾਣੀ ਦਾ ਗਲਾਸ ਨਾ ਪੁੱਛੋ ਕੀ ਸੁਣੀਆ ਦੇਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ ਕਿਉਂਕਿ ਮਾਪਿਓ ਦੀ ਇੰਨੀ ਕਦਰ ਨਹੀਂ ਹੈ ਸਾਰਾ ਦਿਨ ਬਾਹਰ ਕੱਢਣਗੇ ਤੇ ਸ਼ਾਮ ਤੇ ਆ ਕੇ ਸ਼ਾਮ ਨੂੰ ਆ ਕੇ ਮਾਪਿਓ ਨੂੰ ਗਾਣਾ ਕੱਢਣਗੇ ਵੀ ਤੁਸੀਂ ਸਾਨੂੰ ਆਵਾਜ਼ ਨਾ ਮਾਰੋ ਤੁਸੀਂ ਸਾਨੂੰ ਪੁੱਛੋ ਦੱਸਾ ਕੀ ਆ ਭਾਜੀ ਇਹ ਫੋਨਾਂ ਨੇ ਜ਼ਿੰਦਗੀ ਖਰਾਬ ਕੀਤੀ ਹੈ ਸਾਰੇ ਕਿ ਆਪਾਂ ਵੇਨੇ ਆ ਕਿ ਆਪਾਂ ਫੋਨ ਕਰਨੇ ਆ ਉਹ ਚੈਟਿੰਗ ਕਰਨੇ ਕਿਤੇ ਕੁਝ ਕਰਨੇ ਮਾਂ ਨੇ ਆ ਕੇ ਕਹਿਤਾ ਉਹ ਰੋਟੀ ਖਾ ਲਾ ਪਹਿਲਾਂ ਉਖਾਲ ਨਾ ਤੁਸੀਂ ਬੋਲੀ ਜਾਂਦੇ ਬੋਲੀ ਜਾਂਦੇ ਥੋੜਾ ਜਿਹਾ ਆਪਣੇ ਘਰ ਦੇ ਨਾਲ ਵੀ ਟਾਈਮ ਸਪੈਂਡ ਕਰੋ ਯਾਰ ਕਿਉਂਕਿ ਮਾਪਿਓ ਕਦੀ ਆਪਣੇ ਦੁੱਖ ਨਹੀਂ ਦੱਸਦੇ ਬੱਚਿਆਂ ਨੂੰ ਤੇ ਕਦੀ ਵੀ ਨਹੀਂ ਦੱਸਦੇ ਸਾਨੂੰ ਹੀ ਪੁੱਛਣਾ ਪੈਣਾ ਵਾ ਕਿ ਮਾ ਧੰਨਵਾਦ ਵੀਰ ਜੀ ਸੋ ਇਸ ਬਾਪੂ ਜੀ ਦੀ ਗੱਲ ਕਰਨਾ ਤਾਂ ਇਸ ਬਾਪੂ ਜੀ ਦੀ 100 ਸਾਲ ਉਮਰ ਹੈ ਕਰੀਬ 100 ਸਾਲ ਤੇ ਇਸ ਉਮਰ ਦੇ ਵਿੱਚ ਬੈਠ ਕੇ ਕਮਾਉਣਾ ਇਸ ਉਮਰ ਦੇ ਵਿੱਚ ਸਾਰਾ ਦਿਨ ਧੁੱਪੇ ਬੈਠਣਾ 8-8-10 ਦਾ ਘੰਟੇ ਇੱਥੇ ਬਾਪੂ ਜੀ ਬੈਠਦੇ ਨੇ ਬਾਪੂ ਜੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬੱਚਿਆਂ ਦਾ ਧਰਮ ਇਹ ਹੈ ਜੇ ਨਹੀਂ ਮਾਪਿਓ ਦੀ ਸੇਵਾ ਕਰਨ ਲੱਗੇ ਕਿੰਨੇ ਲੱਖ ਲੰਗਰ ਲਾ ਲਓ ਮਾਪਿਓ ਦੀ ਸੇਵਾ ਉਹਦੇ ਤੋਂ ਵੱਡਾ ਲੰਗਰ ਕੋਈ ਦੁਨੀਆ ਤੇ ਨਹੀਂ ਜਾਈਗਾ ਜੇ ਮਾਪਿਓ ਦੀ ਸੇਵਾ ਕਰ ਲੋਗੇ ਤਾਂ ਨਜ਼ਾਰੇ ਲੁੱਟ ਲੋਗੇ ਮੈਂ ਤੇ ਨਵੇਂ ਜਵਾਨਾਂ ਨੂੰ ਇਹੋ ਕਹਾਂਗਾ ਜਿੰਨਾ ਮਾਪਿਓ ਦਾ ਆਦਰ ਕਰੋਗਾ ਚਾਰ ਗੋੜਾ ਮਾਲਕ ਤੁਹਾਡੀ ਵੀ ਕਰੇਗਾ ਵੇਦੋ ਤੁਹਾਡੀ ਕੋਈ ਸਪੋਰਟ ਨਹੀਂ ਮਿਲ ਸਕਦੀ ਭਾਵੇਂ ਲੱਖ ਲੱਖ দান ਕਰ ਲੋ ਕਰੋੜਾ ਕਰ ਲੋ ਪਰ ਇਹ ਮਾਂ ਪਿਓ ਦੀ ਹਜ਼ਰ ਨਹੀਂ ਤੇ ਕੁਝ ਵੀ ਨਹੀਂ ਬਾਏ ਗੁਰਜੀਕਾ ਕਾਲ ਸਾਹਿਬ ਹਾਂ ਬਾਪੂ ਜਣੀ ਆਖਿਆ ਜਦ ਮਾਪਿਓ ਦੀ ਸੇਵਾ ਕਰੋਗੇ ਤਾਂ ਤੁਹਾਨੂੰ 4 ਗੁਣਾ ਮਿਲੇਗਾ ਇਸ ਛਤਰੀ ਦੀ ਅਸੀਂ ਗੱਲ ਕੀਤੀ ਵੀਰ ਨੇ ਆਖਿਆ ਅਸੀਂ ਡੇਲੀ ਇੱਥੇ ਹੁੰਨੇ ਆ ਪਰ ਸਾਡੀ ਕਦੇ ਇਸ ਛਤਰੀ ਤੇ ਇਸ ਤਰੀਕੇ ਨਿਗਾ ਨਹੀਂ ਪਈ ਮੇਰੇ ਯਾਰ ਦੋਸਤ ਆਏ ਉਹਨਾਂ ਦੀ ਨਿਗਾ ਪਈ ਸੋ ਕਹਿ ਲਈਏ ਕਿ ਜਿਸ ਹੱਥ ਸੇਵਾ ਲਿਖਿਆ ਉਸੇ ਹੱਥ ਹੁਣੀ ਹੈ ਦਾਦਾ 10 10 ਰੁਪਏ ਦੇ ਫੁੱਲ ਬੜੀਆਂ ਦੇ ਪੈਕਟ ਵੇਚ ਕੇ ਗੁਜ਼ਾਰਾ ਕਰਦੇ ਆ ਬਾਪੂ ਜੀ ਅੱਜ ਤੋਂ ਸਾਲ ਪਹਿਲਾਂ ਵੀ ਬਾਪੂ ਜੀ ਕੋ ਆਏ ਸੀਗੇ ਤੇ ਬਾਪੂ ਜੀ ਨੇ ਇੱਥੇ ਬੋਰਡ ਵੀ ਲਾਇਆ ਹੁੰਦਾ ਸੀਗਾ ਕਿ ਮੈਂ ਮੰਗ ਕੇ ਨਹੀਂ ਖਾਵਾਂਗਾ ਮੈਂ ਮਿਹਨਤ ਦੀ ਖਾਣਾ ਚਾਹੁੰਦਾ ਮੈਨੂੰ ਮੇਰ ਤੋਂ ਜਿਹੜੇ ਆ ਇਹ ਖਰੀਦੇ ਜਾਣ ਤੇ ਮੈਨੂੰ ਪੈਸੇ ਦਿੱਤੇ ਜਾਣ ਅੰਮ੍ਰਿਤਸਰ ਰਣਜੀਤ ਆਪਣਾ ਸੁਲਤਾਨਬੀਡ ਰੋਡ ਦੇ ਜੇਕਰ ਗੱਲ ਕਰ ਲਈਏ ਜੀਤ ਨਗਰ ਇੱਕ ਵਾਰੇ ਪਿੱਛੇ ਤਸਵੀਰਾਂ ਦਿਖਾ ਦਈ ਇਸ ਨੂੰ ਖੰਡੇ ਵਾਲਾ ਵੀ ਚੌਕ ਆਖਿਆ ਜਾਂਦਾ ਹੈ ਇਹ ਚੌਕ 'ਚ ਖੰਡਾ ਬਣਿਆ ਤੇ ਨਾਲ ਹੀ ਇੱਥੇ ਬਾਪੂ ਜੀ ਬੈਠਦੇ ਆ ਤਾਂ ਇਹ ਤਸਵੀਰ ਜ਼ਰੂਰ ਭਾਵਕ ਕਰਦੀ ਆ ਪਰ ਜੇਕਰ ਤੁਸੀਂ ਇੱਥੇ ਆ ਕੇ ਬੈਠੋ ਬਾਪੂ ਜੀ ਨਾਲ ਗੱਲਬਾਤ ਕਰੋ ਤੇ ਬਾਪੂ ਜੀ ਆਪਣੇ ਪੁੱਤ ਦੇ ਖਿਲਾਫ ਇੱਕ ਸ਼ਬਦ ਤੱਕ ਨਹੀਂ ਬੋਲਦੇ ਚਾਹੇ ਉਹਨਾਂ ਨੂੰ ਘਰੇ ਘਰੋਂ ਕੱਢ ਦਿੱਤਾ ਉਸ ਦੇ ਪੁੱਤ ਨੇ ਨੂਨ ਨਾਲ ਜ਼ਰੂਰ ਗਿਲੇ ਸ਼ਿਕਵੇ ਨੇ ਕਿ ਉਹ ਕਦੇ ਪੁੱਛਿਆ ਨਹੀਂ ਉਹਦੇ ਕਹਿਣ ਤੇ ਉਹਨੂੰ ਕੱਢਿਆ ਪੁੱਤ ਨੇ ਤਾਂ ਇਹ ਇਸ ਤੋਂ ਸੁਨੇਹਾ ਲੈਣਾ ਚਾਹੀਦਾ ਸਾਨੂੰ ਕੀ ਹਾਲਾਤ ਨੇ ਪੰਜਾਬ ਦੇ ਅੱਜਕੱਲ ਦੇ ਪੁੱਤਰਾਂ ਦੀ ਗੱਲ ਕਰ ਲਈਏ ਜਾਂ ਧੀਆਂ ਦੀ ਗੱਲ ਕਰ ਲਈਏ ਤਾਂ ਕਿਸ ਤਰੀਕੇ ਮਾਪਿਆਂ ਦੀ ਕਦਰ ਫਿਲਹਾਲ ਮੈਨੂੰ ਜਦੋਂ ਜ਼ਾਤ ਲਾਇ ਪੰਜਾਬੀ ਟੀਵੀ ਵਿਦਿਅਲਈ ਮਧਮੰਦਰ ਸਿੰਘ ਅੰਮ੍ਰਿਤਸਰ